ਇਸ ਬਜਟ ਨੂੰ ਬਿਲਕੁਲ, ਇਸ ਬਜਟ ਖਾਲੀ ਖੋਖਲਾ ਸੀਗਾ, ਕੁਝ ਵੀ ਨਹੀਂ ਸੀਗਾ। ਖਾਸ ਤੌਰ ਤੇ ਭਾਵੇਂ ਕਿਸਾਨਾਂ ਵੱਲੋਂ ਦੇਖਿਆ ਜਾਏ, ਯੁਵਾ, ਨੌਜਵਾਨਾਂ, ਕਿਸੇ ਵੱਲ ਕੁਝ ਵੀ ਨਹੀਂ ਸੀਗਾ, ਸਿਰਫ ਆਪਣੀ ਖੋਖਲੀ ਪੀਠ ਥਪਥਪਾਉਣ ਦੀ ਗੱਲ ਸੀ। ਕਿਤੇ ਨਾ ਕਿਤੇ ਅੱਜ ਦਾ ਦਿਨ ਸੀਗਾ ਜਿੱਥੇ ਤੁਹਾਨੂੰ 2014 'ਚ ਜਿਹੜੇ ਤੁਸੀਂ ਵਾਅਦੇ ਲੋਕਾਂ ਨੂੰ ਕੀਤੇ ਸੀ ਕਿ ਹਿੰਦੁਸਤਾਨੀਆਂ ਦੇ ਅੱਛੇ ਦਿਨ ਆਉਣਗੇ, ਹਰ ਖਾਤੇ ਵਿੱਚ 5 ਲੱਖ ਰੁਪਏ ਆਉਣਗੇ, ਕਿਸਾਨਾਂ ਦੀ ਆਮਦਨ ਨੂੰ ਦੁੱਗਣਾ ਕੀਤਾ ਜਾਊਗਾ, 5 ਕਰੋੜ ਨੌਜਵਾਨਾਂ ਨੂੰ ਰੋਜ਼ਗਾਰ ਮਿਲੂਗਾ। ਅੱਜ ਤਾਂ ਉਹਦਾ ਵੇਰਵਾ ਦੇਣਾ ਸੀਗਾ ਵੀ ਕਿੰਨੇ ਨੌਜਵਾਨਾਂ ਨੂੰ ਤੁਸੀਂ 10 ਸਾਲਾਂ 'ਚ ਰੋਜ਼ਗਾਰ ਦਿੱਤਾ ਹੈਗਾ, ਕਿੰਨੇ ਕਿਸਾਨਾਂ ਦੀ ਤੁਸੀਂ ਆਏ ਦੁੱਗਣੀ ਕਰਤੀ ਹੈ, ਕਿੰਨੇ ਹਿੰਦੁਸਤਾਨੀਆਂ ਦੇ ਅੱਛੇ ਦਿਨ। ਇੱਕ ਪਾਸੇ ਤੁਸੀਂ ਕਹਿੰਦੇ ਹੋ 25 ਕਰੋੜ ਨੌਜਵਾਨਾਂ ਨੂੰ, 25 ਕਰੋੜ ਪਰਿਵਾਰਾਂ ਨੂੰ ਅਸੀਂ ਪਾਵਰਟੀ ਲਾਈਨ ਤੋਂ ਉੱਪਰ ਚੱਕਿਆ ਹੈ, ਤੇ ਅਗਲੇ ਸੈਂਟੈਂਸ ਤੇ ਤੁਸੀਂ ਆਹ ਕਹਿ ਰਹੇ ਹੋ ਕਿ 80 ਕਰੋੜ ਲੋਕਾਂ ਨੂੰ ਤੁਹਾਨੂੰ ਮੁਫਤ ਰਾਸ਼ਨ ਦੇਣਾ ਪੈ ਰਿਹਾ ਹੈ। ਮਤਲਬ ਦੇਸ਼ 'ਚ ਗਰੀਬੀ ਇੰਨੀ ਹੋ ਗਈ ਕਿ ਲੋਕੀ ਖੁਦ ਕਮਾ ਕੇ ਖਾਣ ਜੋਗੇ ਵੀ ਨਹੀਂ ਹੈ, ਸਰਕਾਰ ਨੂੰ ਰਾਸ਼ਨ ਦੇਣਾ ਪੈਂਦਾ ਹੈ। ਤੇ ਉਹ ਅੰਨਦਾਤਾ ਜਿਹੜਾ ਇਸ ਰਾਸ਼ਨ ਦਾ ਇੰਤਜ਼ਾਮ ਕਰਦਾ ਹੈ, ਖਾਸ ਤੌਰ ਤੇ Punjab ਦਾ ਕਿਸਾਨ ਜਿਹੜਾ ਸਭ ਤੋਂ ਵੱਧ ਯੋਗਦਾਨ ਦਿੰਦਾ ਹੈ, ਉਹਨਾਂ ਵਾਸਤੇ ਕੁਝ ਨਹੀਂ। ਸੋ ਨਾ ਕਿਸਾਨ ਵਾਸਤੇ ਕੁਝ। ਅੱਛਾ, ਔਰਤਾਂ ਦੀ ਬਹੁਤ ਵੱਡੀਆਂ ਵੱਡੀਆਂ ਗੱਲਾਂ, ਪਰ ਜਿਵੇਂ ਖੋਖਲਾ ਉਹ 33% ਰਿਜ਼ਰਵੇਸ਼ਨ ਸੀ, ਅੱਜ ਇੰਨੀ ਵੱਡੀ ਬਹੁਮਤ ਦੇ ਨਾਲ ਕਹਿੰਦੇ ਵੀ ਅਸੀਂ ਅਗਲੇ 2 ਸਾਲ ਦੇ ਅੰਦਰ ਜਾਂ ਅਗਲੇ ਇਲੈਕਸ਼ਨ ਤੇ ਜਾਂ 2 ਸਾਲ ਦੇ ਅੰਦਰ ਇਹ ਰਿਜ਼ਰਵੇਸ਼ਨ ਆਊਗਾ, ਲੇਕਿਨ ਅੱਜ ਤਾਈਂ ਕੋਈ ਐਕਸਪਾਇਰੀ ਡੇਟ ਹੀ ਨਹੀਂ ਸੈੱਟ ਕੀਤੀ ਵੀ ਇਹਦੇ ਬਾਅਦ ਆਊਗਾ। ਸੋ ਕੁਝ ਨਹੀਂ ਪਤਾ, ਗੱਲਾਂ ਬਹੁਤ ਸਾਰੀਆਂ ਹੈਗੀਆਂ, ਲੇਕਿਨ ਕਿਤੇ ਨਾ ਕਿਤੇ ਮਹਿਸੂਸ ਹੁੰਦਾ ਹੈ ਕਿ ਜ਼ਮੀਨੀ ਹਕੀਕਤ ਜਿਹੜੀ ਅੱਜ ਦੇ ਨੌਜਵਾਨਾਂ ਦੀ ਹੈਗੀ, ਕਿਸਾਨਾਂ ਦੀ ਹੈਗੀ, ਲੋਕਾਂ ਦੀ ਹੈਗੀ, ਤੇ ਇਹ ਸਰਕਾਰ ਜਿਹੜਾ ਇੱਕ ਬੜਾ ਸੁਨਹਿਰੀ ਚਿੱਤਰ ਦਿਖਾ ਰਹੀ ਹੈ ਸਾਹਮਣੇ, ਉਹਦੇ ਵਿੱਚ ਬਹੁਤ ਜ਼ਮੀਨ ਅਸਮਾਨ ਦਾ ਅੰਤਰ ਹੈਗਾ।